ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ, ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ।
ਮੈਡਮ ਉਧਰ ਪਟਵਾਤੇ ਸੀ।
ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ।
ਠੀਕ ਹੈ ਮੈਮ। ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਸੀ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੁੜਵਾ ਰਿਹਾ, ਮੈਂ ਕਹਿੰਦਾ ਮੈਂ ਆਪਣੇ ਆਪ ਤੁੜਵਾ ਦੂੰਗਾ ਸਾਰਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਤੇ 100 ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ, ਨਕਸ਼ਾ ਪਾਸ ਕਰਨ ਤੋਂ ਪਹਿਲਾਂ। ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ ਅਸੀਂ। ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ। ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਐਮਐਲਏ ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜੇ ਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ। ਗਲਤੀ ਨਾਲ ਵੀ ਇਹ ਨਾ ਸੋਚਿਓ ਕਿ ਐਮਐਲਏ ਖਰੜ ਦੀ ਐਮਐਲਏ ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ ਐਮਐਲਏ ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ। ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਉਹ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸ ਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਹੈ?
ਹਾਂਜੀ, ਜੀਤੀ ਐਮਸੀ, ਜੀਤੀ ਜੀਤੀ ਜੀਤਾ
ਜੀਤੀ ਐਮਸੀ ਦੇ,
ਜੀਤਾ ਜੀਤਾ MC ma'am, Jeeta MC, ward number 16 ਜੀ।
Jeeta Jeeta ਜੀ, ward number 16 ਦੇ ਜੀ।
ਜੀਤਾ ਐਮਸੀ ਵਾਰਡ ਨੰਬਰ 16।
ਪਾਸ ਕਰਵਾ ਕੇ ਸ਼ੋਰੂਮ
ਕਾਂਗਰਸ ਦਾ ਜੀ,
ਨਕਸ਼ਾ ਕਰਦਾ ਵਾਸਤੇ, ਨਕਸ਼ਾ ਕਰਦਾ ਵਾਸਤੇ
ਬਣਾ ਰਹੇ ਨੇ।
ਘਰ ਕਾਂਗਰਸ ਦੇ ਐਮਸੀ ਨੇ ਵਾਰਡ
ਕਾਂਗਰਸ ਦਾ ਜੀ, 16 ਦੇ ਜੀ।
ਵਾਰਡ ਨੰਬਰ 16 ਜੀ।
ਨੰਬਰ 16 ਦੇ ਇਹ ਇਹ ਨੋਟਿਸ ਭੇਜੋ ਉਹਨਾਂ ਨੂੰ।
ਭੇਜਿਆ ਸਰ।
ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੇ।
ਇੱਕ ਮੈਡਮ 16 ਤੋਂ ਆਏ ਹੋਏ ਆ, ਉੱਥੇ ਵੀ ਇਹਨਾਂ ਦੇ ਘਰ ਮੂਹਰੇ ਗਲੀ ਬਣਾਤੀ ਜੀ, ਲੈਂਟਰ ਪਵਾ
ਹਾਂਜੀ।
ਮੈਨੂੰ 4 ਮਹੀਨੇ ਹੋ ਗਏ ਜੀ ਫਿਰਦੇ ਆ,
ਤਿਆ, ਲੈਂਟਰ ਪਵਾ।
ਹਾਂਜੀ,
ਕਮੇਟੀ 'ਚ ਥਾਣੇ 'ਚ ਗੇੜੇ ਦਿੰਦੇ ਆ। ਉਹਨਾਂ ਨੇ ਨਾ ਆਪਣੀ ਗਲੀ ਉੱਪਰ ਛੱਤ ਲਈ ਜੀ, ਬੰਦ ਕਰ ਲਈ।
ਹਾਂ,
ਉਹ 70 ਸਾਲ ਦੀ ਗਲੀ ਆ, ਪਿੱਲਰ ਲਾ ਲੈ।
ਗਲੀ ਬੰਦ, ਪਿੱਲਰ ਲਾ ਤੇ
ਮੇਰੀ ਸੁਣਾਈ ਨਹੀਂ ਕੀਤੀ ਹੈਗੀ, ਦੋ ਵਾਰੀ ਮੇਰੀ ਕਟਾਈ ਕਰ ਲਈ।
16 ਵਾਰਡ ਦੀ ਹੈ ਜੀ, ਇਹ ਵੀ 16 ਵਾਰਡ ਦੇ।
ਹੁਣ ਵੀ ਮੈਂ ਸਰਕਾਰੀ ਹਸਪੀਟਲ ਤੇ ਛੁੱਟੀ ਲੈ ਕੇ ਆਇਆ ਹੈਗਾ।
ਇਹ ਮੈਂ
ਉਹਨਾਂ ਨੇ ਕੁੱਟਿਆ ਜੀ ਬਹੁਤ ਉਹਨਾਂ ਨੇ
ਹਾਂਜੀ
ਇਹਨਾਂ ਨੂੰ ਕੁੱਟਿਆ ਸਪੈਸ਼ਲ
ਇਹਨੂੰ ਜੀ। ਹਾਂ ਜੀ,
ਹਾਂਜੀ
4 ਵਜੇ।
ਚੈੱਕ ਕਰਕੇ ਆਓ ਜਾ ਕੇ ਉੱਥੇ।
ਹਾਂ ਜੀ, ਉੱਥੇ ਉਹ ਹਟਦੇ ਨਹੀਂ ਜੀ ਉਹ।
ਹਾਂਜੀ। ਦੋ ਵਾਰੀ ਉੱਥੇ ਜੇਸੀਬੀ ਲੈ ਕੇ ਚਲੀ ਗਈ ਕਮੇਟੀ, ਉਹਦੇ ਮਤਲਬ ਆਈ ਗਈ ਨਹੀਂ ਦਿੰਦੇ ਹੈਗੇ ਉਹ।
ਇਹ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਨੇ?
ਇਹ ਵੀ 16 ਵਾਰਡ ਦੀ ਹੈ ਜੀ।
16 ਵਾਰਡ ਹੈ ਜੀ, 16 ਨੰਬਰ ਵਾਰਡ, ਗਲੀ
ਹਾਂਜੀ
ਜਿਨ੍ਹਾਂ ਦੇ ਵਾਰਡ ਦੇ ਸ਼ੋਰੂਮ ਹੈ ਜੀ ਇਹ।
37 ਉਹਨਾਂ ਨੇ।
ਇਹ ਚੈੱਕ ਕਰੋ,
ਹਾਂਜੀ।
ਹਾਂਜੀ, ਜਿਹਨਾਂ ਸ਼ੋਰੂਮ ਬੰਦ ਉਹਨਾਂ ਨੇ ਹੈ ਜੀ, ਜਿਹਨਾਂ ਦਾ ਸ਼ੋਰੂਮ ਬਣਾਇਆ ਉਹੀ ਕਰਾ
ਚੈੱਕ ਕਰੋ ਜਿੱਥੇ ਗੱਲ ਕਰ ਰਹੇ, ਚੈੱਕ ਕਰੋ।
ਮੇਰੀ ਤਾਂ ਪਤਨੀ ਨੂੰ ਕੁੱਟਿਆ ਹੈਗਾ।
ਕੱਲ ਵੀ ਮੈਡਮ ਇੱਟਾਂ ਚੱਲੀਆਂ, ਮਾਰਿਆ ਬਹੁਤ ਜੀ ਉਹਨਾਂ ਨੂੰ।
ਹਾਂਜੀ। ਆ ਸਰ ਨਾਲ ਨੇ ਜੀ ਆਹ।
ਅਨਿਲ ਜੀ, ਇਹ ਚੈੱਕ ਕਰਕੇ ਆਓ ਜਿੱਥੇ ਕਹਿ ਰਹੇ ਨੇ,
ਆ ਡੀਐਮ ਹੈ ਜੀ।
ਹਾਂ,
ਤੇ ਜੇ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿਓ।
ਮੈਡਮ ਪੁਲਿਸ ਅਸੀਂ ਭੇਜੀ ਦੀ, ਪੁਲਿਸ ਤੇ ਵੀ ਨਹੀਂ ਕੰਮ ਕਰਦੇ ਜੀ
ਪੁਲਿਸ ਭੱਜ ਗਈ ਉੱਥੇ, ਪੁਲਿਸ
ਪੁਲਿਸ ਨੂੰ
ਇਹ।
ਵੀ ਭੱਜ ਗਈ ਜੀ,
ਛੱਡ ਕੇ ਨੱਠ ਕੇ ਆਏ ਜੀ।
ਫਿਰ ਇਹਨਾਂ ਦੇ ਪਾੜ ਕੇ ਸੁਲਟ
ਪੁਲਿਸ ਵੀ ਭੱਜ ਗਈ, ਗੱਡੀਆਂ ਲੈ ਗਈ, ਉੱਥੇ ਕੋਈ ਨਹੀਂ ਖੜੇ।
ਉੱਥੇ ਇੱਟਾਂ ਵੀ ਚੱਲੀਆਂ ਜੀ। ਇੱਥੇ ਤਾਂ ਮੇਰਾ ਦੇਖੋ ਵਿੱਚ ਤੇ ਗੁੱਲ ਵੜ ਗਿਆ, ਨੱਕ ਪਰ ਸੱਟ ਲੱਗੀ, ਸਿਰ 'ਤੇ ਸੱਟ ਲੱਗੀ।
ਇਹ ਦੇਖੋ,
ਕੱਲ ਮੈਂ ਅਲਟਰਾਸਾਊਂਡ ਖੈੜ ਕਰਾ ਕੇ ਆਇਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਦੋਂ ਸਵੇਰੇ ਜੇਸੀਬੀ ਚੱਲ ਰਹੀ ਸੀ, ਉਸ ਟਾਈਮ ਇਹ ਵੀ ਗੱਲ ਸੁਣਨੇ ਚਾਹੀਦੀ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ ਨਾਲ।
ਇੱਥੇ ਮੇਰੇ ਬੱਖੀ ਸੱਟ ਮਾਰੀ ਜੀ। ਹਾਂ
ਹੋਰ ਤੁਸੀਂ ਦੱਸੋ, ਜੇਸੀਬੀ ਤਿਆਰ ਹੈ?
ਮੈਡਮ ਨਹੀਂ, ਇੰਦਰਾ ਚੱਕੀ ਦੇ ਲਾਗ ਬਣ ਰਹੀ ਹੈ ਬਿਲਕੁਲ ਥੋੜੀ ਜਿਹੀ ਅੱਗੇ ਜਾ ਕੇ ਨਾ ਅੱਧਾ ਕਿਲੋਮੀਟਰ ਤੇ ਉੱਥੇ ਵੀ ਦੁਕਾਨਾਂ ਬਣ ਰਹੀਆਂ ਤੇ ਨਾਲ ਦੇ
ਹਾਂਜੀ,
ਕਿਉਂਕਿ ਉਹਨਾਂ ਵੱਲੋਂ
ਬਿਲਕੁਲ ਨਾਲ।
ਜਾ ਕੇ ਆਓ,
ਜਿਨ੍ਹਾਂ ਦੀ ਦੁਕਾਨਾਂ ਸੀ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ।
ਜਾ ਕੇ ਆਓ ਉੱਥੇ, ਦੇਖ ਕੇ ਆਓ ਜੀ। ਕੱਲ ਨੂੰ ਉੱਧਰ ਗੇੜਾ ਮਾਰਾਂਗੇ, ਉੱਧਰ ਆ ਜਾਇਓ।
ਮੈਡਮ ਕਿਉਂ ਨਹੀਂ ਸਾਡਾ ਕਰੋ ਜੀ, ਉੱਧਰ ਆਓ।
ਸਾਡਾ
ਸਾਡੀ ਤਾਂ ਰਿਕਵੈਸਟ ਹੈ ਮੈਡਮ ਜੀ, ਮੈਨੂੰ 4 ਮਹੀਨੇ ਹੋ ਗਏ, ਮੈਂ ਦਿਹਾੜੀ
ਸਾਨੂੰ 4 ਮਹੀਨੇ ਹੋ ਗਏ ਜੀ।
ਆਹ ਵਾਲਾ ਮਸਲਾ ਨੋਟ ਕਰੋ।
ਵਾਲਾ ਬੰਦਾ ਹੈਗਾ। ਹਾਂ।
ਮੈਡਮ, ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ ਆਪਣੀ?
ਅਫਸਰ ਨਿਭਾਉਣਗੇ ਜੀ, ਨਿਭਾਉਣਗੇ, ਬੇਫਿਕਰ ਰਹੋ ਤੁਸੀਂ। ਅਫਸਰ ਨਿਭਾਉਣਗੇ ਜੀ, ਇਹਨਾਂ ਨੂੰ ਨਿਭਾਉਣੀ ਪੈਣੀ ਹੈ, ਨਿਭਾਉਣੀ।
ਤੁਸੀਂ ਖਰੜ ਦੀ ਗੱਲ ਕੀਤੀ, ਖਰੜ ਦੇ ਕਿਹੜੇ ਏਰੀਏ 'ਚ ਜਾ ਰਹੇ ਹੋ?
ਜੀਤਾ ਐਮਸੀ ਨਾਲ ਹੈ ਜੀ ਉਹਨਾਂ ਦੇ, ਉਹ ਕਰਵਾਉਂਦਾ ਜੀ ਸਾਰਾ ਜੀ, ਉਹ ਕਰਵਾਉਂਦੇ।
ਕੀਤਾ 16 ਵਾਰਡ ਦੇ, ਉਹ ਵੀ ਇਹੀ ਉਹਦੀ ਦੁਕਾਨਾਂ ਬੰਦ।
ਜਦੋਂ ਜਾਵਾਂਗੇ ਦੱਸਾਂਗੇ ਜੀ।